ਕੀ ਕਰਨ ਡਏ ਓ ਤੁਸੀਂ?
ਓ ਮੇਰੀ ਅੱਖਾਂ ਨੂੰ ਧੁੰਦ ਨਾ ਪਾ, ਮੈਨੂੰ ਸਿੱਧੀ ਸਿੱਧਾ ਦੱਸ, ਗੱਲਬਾਤ ਕਿੰਨਾ ਕਰਨ ਡਈ ਆ? ਕੌਣ ਲੱਗਾ ਸੀ ਫੋਨ ਤੇ?
ਇਹ ਕੀ ਕੀਤਾ ਜੀ ਅੱਜ ਤੁਸੀਂ? ਇੰਨੇ ਚਿਰਾਂ ਚ ਕਦੀ ਨਹੀਂ, ਅੱਜ ਮੇਰੇ ਤੇ ਹੱਥ ਚੁੱਕਤਾ ਜੇ ਤੁਸੀਂ। ਮੰਮੀ, ਮੰਮੀ, ਆ ਵੇਖੋ ਨਾ, ਇਹਨਾਂ ਦਾ ਦਿਮਾਗ ਖਰਾਬ ਕੀਤਾ ਹੈ ਕਿਸੇ ਨੇ। ਮੇਰੇ ਤੇ ਪੁੱਠੀਆਂ ਸਿੱਧੀਆਂ ਗੱਲਾਂ ਕਰਨ ਡਏ ਨੇ।
ਮੈਂ ਤੇ ਅੰਜੂ ਕੁਛ ਕਹਿੰਦੀ ਨਹੀਂ, ਮੈਨੂੰ ਤੇ ਪਤਾ ਨਹੀਂ ਕੁਛ ਵੀ, ਪਰ ਅੱਜ ਨਾ ਮੈਂ ਆਪਣੇ ਅੱਖੀਂ ਵੇਖ ਲਿਆ, ਤੁਰੀ ਆਉਂਦੀ, ਕੰਨ ਨਾਲ ਫੋਨ ਲਾਇਆ ਤੇ ਤੁਰੀ ਆਉਣ ਡਈ। ਲੋਕੀ ਕਹਿੰਦੇ ਹੋਣਗੇ ਗਲੀ 'ਚ।
ਸਿਮਰਤ, ਤੂੰ ਤੇ ਮੇਰੇ ਨਾਲ ਰਹੀ ਹੈ ਨਾ ਘਰ 'ਚ, ਮੰਮੀ ਤੇ ਚੱਲ 4 ਦਿਨ ਤੋਂ ਨਹੀਂ ਹੈਗੇ ਸੀ। ਮੈਨੂੰ ਕਦੀ ਵੇਖਿਆ ਫਾਲਤੂ ਕਿਸੇ ਨਾਲ ਗੱਲਾਂ ਬਾਤਾਂ ਕਰਦੇ? ਕੰਮ ਨਾਲ ਕੰਮ ਸਾਰਾ ਕਰਦੀ ਆ। ਵੇਖ ਨਾ ਤੇਰਾ ਵੀਰ ਕੀ ਕੁਛ ਮੈਨੂੰ ਕਹਿਣ ਡਏ ਨੇ।
ਤੁਸੀਂ ਗੱਲ ਨਹੀਂ ਕਰਦੇ ਕਿਸੇ ਨਾਲ? ਮੰਮੀ, ਆਪਾਂ ਵੇਖਿਆ ਤੇ ਹੈਗਾ ਸੀ, ਸੱਚ ਮੈਂ ਨਹੀਂ, ਮੰਮੀ ਨੇ ਵੇਖਿਆ ਸੀ। ਮੰਮੀ ਨੇ ਮੈਨੂੰ ਵਿਖਾਇਆ ਕਿ ਜਦੋਂ ਮੈਂ ਕੋਠੇ ਤੇ ਸੀ ਨਾ, ਤੁਸੀਂ ਨਾ ਬੜੀ ਦੂਰ ਤੋਂ ਕੰਨ ਨੂੰ ਫੋਨ ਲਾ ਕੇ ਤੁਰੇ ਆਉਂਦੇ ਸੀ। ਨਾਲੇ ਭਾਬੀ, ਚਲੋ ਦੂਰ ਨਾ ਜਾਓ, ਜਦੋਂ ਅਸੀਂ ਤੁਹਾਡੇ ਕੋਲ ਆਉਂਦੇ ਉਦੋਂ ਤੁਹਾਡਾ ਕਿਉਂ ਫੋਨ ਬੰਦ ਹੁੰਦਾ? ਪਹਿਲਾਂ ਤੁਸੀਂ ਚੰਗੇ ਭਲੇ ਫੋਨ ਤੇ ਡਏ ਹੁੰਦੇ ਜੇ ਗੱਲਾਂ ਕਰਨ। ਪਹਿਲਾਂ ਤੇ ਬੜੇ ਅਰਾਮ ਨਾਲ ਕਦੀ ਕਿਸੇ ਨੁੱਕਰ ਵੜ ਜਾਂਦੇ ਜੇ, ਕਦੀ ਕਿਸੇ ਨੁੱਕਰ ਵੜ ਜਾਂਦੇ ਜੇ। ਮੈਂ ਤੇ ਤੁਹਾਡਾ ਅੱਜ ਤੱਕ ਕਦੀ ਫੋਨ ਹੀ ਨਹੀਂ ਬੰਦ ਹੋਇਆ ਵੇਖਿਆ।
ਮੰਮੀ।
ਜੇ ਪੁੱਛੀਏ ਕੌਣ ਆ, ਫਿਰ ਤੁਹਾਡਾ ਜਵਾਬ ਆਉਂਦਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬਸ ਗੱਲ ਤੁਸੀਂ ਉਂਝ ਸਾਡੀ ਟੋਕ ਜਾਂਦੇ ਜੇ।
ਜਵਾਬ ਦੇ, ਕਹਿਣ ਕੀ ਡਈ ਓ?
ਦੱਸਣ ਲੱਗੀ ਆ, ਦੱਸਣ ਲੱਗੀ ਆ ਮੰਮੀ, ਬੰਦਾ ਸੌ ਲੁਕਾ ਕੇ ਕੋਈ ਕੰਮ ਕਰਦਾ ਵਾ, ਇਹਦਾ ਮਤਲਬ ਇਹ ਥੋੜੀ ਹੈ ਕਿ ਕੋਈ
ਓਏ ਐਸਾ ਕੀ ਕੰਮ ਜਿਹੜਾ ਸਾਡੇ ਲੁਕਾ ਕੇ ਕਰਨ ਡਈ ਆ?
ਇਹ ਲੁਕਾ ਲੁਕਾ ਕੇ ਨਾ, ਗਹਿਣਾ ਗੱਟਾ ਲੈ ਕੇ ਨਾ ਨਿਕਲਣ ਦੀ ਤਿਆਰੀ ਜੇ ਇਹਦੀ।
ਆ ਦੇ ਜਵਾਬ ਹੁਣ।
ਸਿਮਰਤ।
ਮੰਮੀ, ਮੈਨੂੰ ਕਹਿਣ ਡਏ ਜੇ, ਉਹਨੂੰ ਵੇਖੋ।
ਬਸ, ਬਸ, ਇਹੀ ਮੇਰੇ ਤੇ ਵਿਸ਼ਵਾਸ ਸੀ ਤੁਹਾਨੂੰ ਸਾਰਿਆਂ ਨੂੰ, ਆਹੀ ਕੁਝ ਦਾ। ਬੰਦਾ 100 ਵਾਰੀ ਗੱਲ ਕਰੇਗਾ, ਕਦੀ ਕਿਸੇ ਨੁੱਕਰ, ਕਦੀ ਕਿਤੇ। ਤੂੰ ਵੀ ਆਪਣੇ ਨੋਟਸ ਲੈਣ ਲਈ ਗੱਲ ਕਰੇਂਗੀ, ਸ਼ਾਂਤੀ ਕਰੋ, ਮੈਨੂੰ ਗੱਲ ਕਰਨ ਦਿਓ। ਮੇਰੇ ਮਨ 'ਚ ਤੇ ਕਦੀ ਕਿਸੇ ਬਾਰੇ ਕੋਈ ਗਲਤ ਗੱਲ ਆਂਦੀ ਨਹੀਂ। ਮੈਂ ਦੋ ਕੁ ਦਿਨ ਗੱਲ ਕੀ ਕਰ ਲਈ ਫੋਨ ਤੇ, ਮੈਨੂੰ ਪਿਆਰ ਨਾਲ ਬਿਠਾ ਕੇ ਪੁੱਛਣ ਦੇ ਬਜਾਏ ਮੇਰੇ ਤੇ ਗੰਦੇ ਗੰਦੇ ਇਲਜ਼ਾਮ ਲਾਤੇ ਜੇ।
ਭਾਬੀ, ਮੈਂ ਇੱਕ ਵਾਰੀ ਨਹੀਂ, ਮੈਂ ਤੁਹਾਨੂੰ ਤਿੰਨ ਚਾਰ ਵਾਰੀ ਪੁੱਛਿਆ ਕਿ ਭਾਬੀ ਕੌਣ ਆ? ਲਿਆਓ ਮੇਰੀ। ਹਾਂ, ਹਾਂ, ਸਿਮਰਤ, ਰੁਕ ਜਾ, ਮੈਂ ਹੁਣੇ ਆਉਂਦੀ, ਹੁਣੇ ਆਉਂਦੀ। ਗੱਲ ਕਿਉਂ ਟੋਕਦੇ ਤੁਸੀਂ?
ਕੋਈ ਕਾਰਨ ਹੋਏਗਾ ਨਾ, ਤੇ ਤੁਸੀਂ ਮੈਨੂੰ ਪਹਿਲਾਂ ਪੁੱਛ ਲੈਂਦੇ, ਉਹਨਾਂ ਦੇ ਕੰਨ ਭਰਤੇ।
ਮੈਂ ਤੇ ਪੁੱਤ ਕੁਛ ਵੀ ਨਹੀਂ ਕਿਹਾ, ਨਾ ਮੈਂ ਉਹਨੂੰ ਕਿਹਾ, ਨਾ ਮੈਂ ਤੈਨੂੰ ਕਹਿੰਨੀ ਆ।
ਮੰਮੀ, ਤੁਸੀਂ ਨਾ ਬੜੇ ਭੋਲੇ ਜੇ, ਤੁਸੀਂ ਵੈਸੇ ਹੀ ਨਹੀਂ ਕਿਸੇ ਨੂੰ ਕੁਛ ਕਹਿੰਦੇ। ਸਾਰਾ ਕੁਝ ਜੇ ਤੁਹਾਡੀ ਅੱਖਾਂ ਦੇ ਸਾਹਮਣੇ ਹੋ ਜਾਂਦਾ ਨਾ, ਫਿਰ ਤੁਹਾਨੂੰ ਪਤਾ ਲੱਗਦਾ ਹੁੰਦਾ।
ਉਹ ਭੋਲੇ ਨਹੀਂ, ਬੇਵਕੂਫ ਬਣਾਉਂਦੀ ਸਾਨੂੰ।
ਨਹੀਂ, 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 ਏਦਾਂ ਦਾ ਕੁਝ ਨਹੀਂ ਹੈਗਾ। ਬਹੁਤ ਵਧੀਆ ਕੀਤਾ ਤੁਸੀਂ ਸਾਰਿਆਂ ਨੇ। ਮੈਨੂੰ ਕੁਝ ਪੁੱਛਣ ਦੇ ਬਜਾਏ ਮੇਰੇ ਨਾਲ ਨਾ ਇੰਨੇ ਚਿਰ ਦਾ ਜਿਹੜਾ ਪਿਆਰ ਪਾਇਆ ਨਾ, ਸਾਰਾ ਸਵਾਹ ਕਰਕੇ ਰੱਖਤਾ।
ਨਾ ਪੁੱਛਣਾ ਕੀ, ਸਭ ਦੇ ਅੱਖਾਂ ਦੇ ਸਾਹਮਣੇ ਆਉਂਦਿਆ ਵਾ।
ਕਦੀ ਕਦੀ ਕਹਿੰਦੇ ਅੱਖੀਂ ਵੇਖਿਆ ਤੇ ਕੰਨੀਂ ਸੁਣਿਆ ਗਲਤ ਹੁੰਦਾ ਹੈ। ਬਿਨਾਂ ਸੋਚਿਆ ਸਮਝਿਆ ਮੇਰੇ ਮੂੰਹ ਵਿੱਚ ਚਪੇੜ ਧਰਤੀ। ਮੇਰੇ ਨਹੀਂ ਚੜ੍ਹੀ, ਸਾਡੇ ਪਿਆਰ ਤੇ ਧਰੀ। ਚੰਗਾ ਨਹੀਂ ਕੀਤਾ ਤੁਸੀਂ ਸਾਰਿਆਂ ਨੇ। ਇਲਜ਼ਾਮ ਲਾਉਣ ਲੱਗੇ ਵੀ ਨਾ ਬੰਦਾ ਇੱਕ ਵਾਰੀ ਸੋਚ ਲੈਂਦਾ ਹੈ, ਪਹਿਲਾਂ ਪੁੱਛ ਪੜਤਾਲ ਕਰ ਲੈਂਦਾ ਹੈ, ਦੇਖ ਲੈਂਦਾ ਵਾ।
ਵੇਖੋ, ਪੁੱਛ ਪੜਤਾਲ ਹੁਣ ਨਾ ਫੋਨ 'ਚ ਹੀ ਪਤਾ ਲੱਗੂ। ਆ ਗਿਆ।
ਆਹੋ, ਕਿਹਦਾ ਫੋਨ ਆਇਆ? ਕੌਣ ਹੈ ਇਹ? ਤੇਰੇ ਯਾਰ ਦਾ ਹੀ ਫੋਨ ਆ। ਕੌਣ ਹੈ?
ਠੀਕ ਹੈ।
ਚੁੱਕੋ ਤੇ ਸਹੀ, ਫੇਰ ਹੀ ਪਤਾ ਲੱਗੂ।
ਦੱਸ। ਕਰ ਗੱਲ, ਹੈਂਡ ਫ੍ਰੀ ਕਰ।
ਹੈਲੋ, ਹੈਲੋ।
ਹੈਲੋ।
ਹਾਂਜੀ ਹਾਂਜੀ, ਹੈਲੋ।
ਅੰਜੂ, ਕਿੱਥੇ ਆ?
ਮੈਂ ਘਰ ਆਪਣੇ।
ਅੱਛਾ, 5 ਮਿੰਟਾਂ ਦੇ ਵਿੱਚ ਵਿੱਚ ਨਾ ਤਿਆਰ ਹੋ ਕੇ ਬਾਹਰ ਆ ਜਾ, ਮੈਂ ਤੈਨੂੰ ਮਿਲਣਾ ਵਾ।
ਠੀਕ ਹੈ।
ਆ ਜਾ।
ਵੇਖਿਆ?
ਸ਼ਾਬਾਸ਼ੀ ਤੇਰੇ। ਆ ਕੌਣ ਹੈ ਜਿੰਨੇ ਮਿਲਣਾ ਵਾ?
ਮੈਂ ਕੱਲੀ ਨਹੀਂ ਮਿਲਾਂਗੀ ਉਹਨੂੰ, ਮੈਂ ਨਾ ਕੱਲੀ ਨਹੀਂ ਮਿਲਾਂਗੀ। ਤੁਸੀਂ ਚੱਲੋਗੇ ਨਾਲ, ਤੁਸੀਂ ਚੱਲੋਗੇ ਨਾਲ, ਤੇ ਤੂੰ ਖਾਸ ਤੌਰ ਤੇ ਚੱਲੀ।
ਨਹੀਂ ਭੈਣ, ਅਸੀਂ ਆਪਣਾ ਨਾ ਜਾ ਕੇ ਤੇ ਮੂੰਹ ਨਹੀਂ ਕਾਲਾ ਕਰਾਉਣਾ, ਤੂੰ ਜਾ ਕੱਲੀ।
ਤੂੰ ਮਿਲ ਜਾ ਕੇ ਉਹਨੂੰ ਤੇ ਘਰ ਚੋਂ ਬਾਹਰ ਨਿਕਲ।
ਨਿਕਲਾਂਗੀ, ਘਰੋਂ ਬਾਹਰ ਤੇ ਮੈਂ ਜ਼ਰੂਰ ਜਾਵਾਂਗੀ, ਪਰ ਨਾਲ ਤੁਸੀਂ ਲੈ ਕੇ ਜਾਓਗੇ, ਛੱਡ ਕੇ ਆਓਗੇ, ਉੱਥੇ ਧੱਕਾ ਦੇ ਕੇ ਆਓਗੇ, ਸਭ ਨੂੰ ਦੱਸ ਕੇ ਆਣਾ ਨਾ ਕਿ ਮੈਂ ਕਿਸ ਔਕਾਤ ਦੀ ਮਾਲਕ ਆ, ਠੀਕ ਹੈ?
ਆਪਾਂ ਮਹੱਲੇ ਥੂ ਥੂ ਨਹੀਂ ਕਰਾਉਣੀ ਤੈਨੂੰ, ਇੱਥੋਂ ਹੀ ਕੱਢਣਾ ਬਾਹਰ।
ਕੋਈ ਨਹੀਂ। ਚੱਲੋ ਹੁਣ ਤੁਸੀਂ ਮੇਰੇ ਨਾਲ।
ਕਿੰਨੀ ਬੇਸ਼ਰਮ ਆ, ਨਾਲ ਤੱਕ ਲੈ ਆਈ ਆ ਤੂੰ ਮੈਨੂੰ, ਇੱਥੇ ਆ ਕੇ ਵਸਣਾ ਨਾ।
ਸਹੀ ਕਿਹਾ ਜੇ, ਅੱਤ ਦੀ ਬੇਸ਼ਰਮ ਹੈਗੀ ਮੈਂ, ਜਿਹਦੀ ਕੋਈ ਨਾ ਹੱਦ ਨਹੀਂ ਹੁੰਦੀ। ਇੱਕ ਵਾਰੀ ਆ ਤੇ ਜਾਓ, ਵੇਖ ਤਾਂ ਲਓ, ਤੁਹਾਡੇ ਨਾਲੋਂ ਵੱਧ ਕੇ ਪਿਆਰ ਇੱਥੋਂ ਮੈਨੂੰ ਮਿਲਣਾ ਹੈ, ਤੁਹਾਡੇ ਨਾਲੋਂ ਵੱਧ ਕੇ ਮੈਨੂੰ ਖੁਸ਼ ਰੱਖਣਗੇ ਇੱਥੇ। ਆਓ, ਆਓ ਮੇਰੇ ਨਾਲ।
ਜਾ ਦਫਾ ਜਾ ਅੰਦਰ, ਮੇਰਾ ਮਨ ਨਹੀਂ ਕਰਦਾ ਹੁਣ ਅੰਦਰ ਜਾਣ ਨੂੰ, ਆਹ ਤੁਹਾਡੀਆਂ ਗੱਲਾਂ ਸੁਣਨ ਨੂੰ। ਤੂੰ ਤਾਂ ਮੇਰੇ ਅੱਖਾਂ ਤੋਂ ਉਤਰ ਗਈ ਆ। ਚੱਲ ਜਾ।
ਆ ਜਾਓ।
ਕਿਸੇ ਨੇ ਨਹੀਂ ਆਉਣਾ, ਆਪਾਂ ਇੱਥੇ ਸੁਣ ਲਾਂਗੇ ਤੇ ਸ਼ਾਇਦ ਮੁੜ ਕੇ ਚਲਾ ਵੀ ਜਾਵਾਂ, ਮੁੜ ਕੇ ਨਹੀਂ ਆਉਂਦਾ ਫਿਰ।
ਜਾਓ।
ਜਾ ਹੁਣ, ਵੇਂਦੀ ਕੀ ਹੈ?
ਵੇਖਾਂ, ਅੱਗੇ ਤੇ ਹੱਸਦੀ ਹੱਸਦੀ ਆਉਂਦੀ ਤੇ ਹੁਣ ਮੂੰਹ ਲਟਕਾ ਕੇ ਆਉਣ ਡਈ ਆ। ਦੁਬਾਰਾ ਬੁਲਾ ਲਿਆ ਤਾਂ ਕਰਕੇ?
ਨਹੀਂ ਨਹੀਂ, ਏਦਾਂ ਦੀ ਗੱਲ ਨਹੀਂ।
ਇੱਕ ਤੇ ਨਾ ਮੇਰੀ ਗੱਲ ਸੁਣ, ਇੱਧਰ ਆ, ਬਹਿ ਮੇਰੇ ਕੋਲ ਪਹਿਲੋਂ। ਆ ਵੇਖ, ਇੱਕ ਤੇ ਤੂੰ ਐਡਾ ਭਾਰਾ ਮੈਨੂੰ ਸੂਟ ਦੇ ਗਈ ਆ ਬਣਾਉਣ ਵਾਸਤੇ, ਹੈਂ? ਅੱਧੇ ਤੇ ਮੈਂ ਨਗ ਲਾ ਲਾ ਕੇ ਅੱਧੀ ਰਹਿ ਗਈ। ਮੈਨੂੰ ਤਾਂ ਤੇਰੀ ਨਹੀਂ ਸਮਝ ਆਉਂਦੀ ਕਿ ਕੀ ਤੂੰ, ਪਹਿਲਾਂ ਤਾਂ ਤੂੰ ਮੈਨੂੰ ਇੰਨੀ ਕਾਹਲੀ ਪਾਈ ਕਿ ਮੈਂ ਸਰਪ੍ਰਾਈਜ਼ ਦੇਣਾ ਵਾ। ਕਾਹਦਾ ਤੇਰਾ ਸਰਪ੍ਰਾਈਜ਼ ਆ? ਵਖਤ ਪਾਇਆ ਤੂੰ ਮੈਨੂੰ। ਕੀ ਹੋਇਆ ਕੀ ਤੈਨੂੰ? ਨਾਲੇ ਆਹ ਕੀ ਮੂੰਹ ਤੇ ਕੀ ਮਰਾਇਆ ਈ?
ਨਹੀਂ, ਉਹ ਵੈਸੇ ਨਾ ਦਰਵਾਜ਼ਾ ਵੱਜ ਗਿਆ ਸੀ।
ਇੰਨਾ ਲਾਲ ਮੂੰਹ ਹੋਇਆ, ਦਰਵਾਜ਼ਾ ਵੱਜਾ ਜਾਂ ਕੋਈ ਚਪੇੜ ਵੱਜੀ ਆ?
ਨਹੀਂ ਨਹੀਂ, ਮੈਨੂੰ ਚਪੇੜ ਕਿੰਨੇ ਮਾਰਨੀ ਆ, ਸਾਰੇ ਤੇ ਮੇਰੇ ਨਾਲ ਬੜਾ ਪਿਆਰ ਕਰਦੇ ਨੇ।
ਤੇ ਬੰਟੀ ਹੱਥ ਫੋਨ ਕਰਵਾਇਆ ਤੂੰ, ਬੰਟੀ ਨੇ ਕੀ ਕਹਿਣਾ ਸੀ ਮੈਨੂੰ?
ਬੰਟੀ ਨੇ ਕੀ ਕਹਿਣਾ ਸੀ? ਬੰਟੀ ਨੂੰ ਪਹਿਲਾਂ ਦੱਸ ਤੇ ਦਿੰਦੀ ਕੀ ਉਹ ਟੈਡੀ ਬੇਅਰ ਕਿਹੜਾ ਉਹਨੂੰ ਦੱਸਿਆ ਹੀ ਬਣਾਉਣ ਵਾਸਤੇ। ਮੈਨੂੰ ਤੇ ਆਪ ਨਹੀਂ ਸਮਝ ਆਉਂਦੀ। ਉਹ ਮੈਨੂੰ ਕਹਿੰਦਾ ਉੱਤੇ ਟੈਡੀ ਬੇਅਰ ਛਪਾਉਣਾ ਵਾ, ਦੀਦੀ ਨੂੰ ਪੁੱਛ ਲੋ ਕਿ ਕਿਹੜਾ ਟੈਡੀ ਬੇਅਰ ਬਣਾਉਣਾ ਵਾ।
ਮੈਂ ਸੋਚਿਆ ਸੀ ਜਦੋਂ 30 ਤਰੀਕ ਦੇ ਰਾਤ ਦੇ 12 ਵੱਜਣਗੇ ਨਾ ਨਵੰਬਰ ਦੀ, ਤੇ ਸਾਡੇ ਘਰ ਦੀ ਬੈਲ ਵੱਜੇਗੀ ਨਾ, ਤੇ ਮੈਂ ਸਿਮਰਤ ਨੂੰ ਕਵਾਂਗੀ, ਜਾ ਸਿਮਰਤ, ਦਰਵਾਜ਼ਾ ਤੂੰ ਖੋਲ ਲੈ, ਕੈਮਰੇ 'ਚ ਮੈਂ ਵੇਖ ਲਿਆ ਵੈ, ਸਾਹਮਣੇ ਆਂਟੀ ਨੇ, ਉਹਨੇ ਵੀ ਬੂਹਾ ਖੋਲ ਲੈਣਾ ਸੀ। ਜਦੋਂ ਬੂਹਾ ਖੋਲਣਾ ਸੀ ਨਾ ਉਹਨੇ, ਤੇ ਉਹਨੂੰ ਸਰਪ੍ਰਾਈਜ਼ ਮਿਲਣਾ ਸੀ। ਵੱਡਾ ਸਾਰਾ ਟੈਡੀ ਬੇਅਰ, ਕੇਕ ਆਇਆ ਹੋਣਾ ਸੀ, ਉਹਦਾ ਗਿਫਟ ਆਇਆ ਹੋਣਾ ਸੀ। ਕਮਲੀ ਦਾ ਜਨਵਰੀ ਚੜ੍ਹੇ ਦਾ ਵਿਆਹ ਹੈਗਾ ਸੀ। ਮੈਂ ਤਾਂ ਬੜਾ ਕੁਝ ਸੋਚਿਆ ਸੀ, ਪਰ ਕਹਿੰਦੇ ਚੋਰੀ ਕਦੀ ਕੁਝ ਨਹੀਂ ਕਰਨਾ ਚਾਹੀਦਾ। ਆਪਣੇ ਆਪ ਤੇ ਛਿੱਤਰ ਖਾ ਕੇ ਮੈਂ ਬਹਿ ਗਈ ਹਾਂ।
ਮੇਰੇ ਵੱਲ ਕੀ ਵੇਖਣ ਦੇ
ਨਜਾਇਜ਼ ਇਲਜ਼ਾਮ ਲਾ ਕੇ ਮੈਂ ਬਹਿ ਗਈ ਆਪਣੇ ਆਪ ਤੇ।
ਮੇਰੇ ਵੱਲ ਕੀ ਵੇਖਣ ਦੇ ਜੇ? ਮੈਂ ਤੇ ਜੋ ਕੁਝ ਵੇਖਿਆ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ। ਨਾਲੇ ਮੰਮੀ, ਤੁਸੀਂ ਵੀ ਤੇ ਵੇਖਿਆ ਸੀ, ਮੈਂ ਕਿਹੜਾ ਕੱਲੀ ਨੇ ਵੇਖਿਆ ਸੀ? ਸ਼ੱਕ ਆ ਬੰਦੇ ਨੂੰ ਕਿੱਦਾਂ ਵੀ ਹੋ ਸਕਦਾ।
ਇੱਥੇ ਤੇ ਗੱਲਾਂ ਹੀ ਹੋਰ।
ਮੈਂ ਥੋੜੀ ਸੁਣੀਆਂ ਸੀ ਗੱਲਾਂ ਕਿ ਉਹ ਗੱਲਾਂ ਫੋਨ ਤੇ ਕੀ ਕਰਦੇ ਸੀ। ਮੈਂ ਤੇ ਜੋ ਵੇਖਿਆ ਤੁਹਾਨੂੰ ਮੈਂ ਦੱਸਦਾ। ਮੇਰੇ ਵੱਲ ਨਾ ਹੁਣ ਔਖਾ ਜਿਹਾ ਵੇਖੋ, ਤੁਸੀਂ ਵੀ ਨਾਲ ਹੀ ਜੇ ਮੇਰੇ।
ਨਾ ਮੈਂ ਤੁਹਾਡੇ ਨਾਲ ਗੱਲ ਨਾ ਘਰ ਜਾ ਕਰਾਂਗਾ ਹੁਣ, ਇਹਦਾ ਤਮਾਸ਼ਾ ਨਹੀਂ ਲਵਾਉਣਾ ਮੈਂ।
ਇਹਦੀ ਗੁੱਤਨੀ ਤੇ ਮੈਂ ਕੁੱਟਾਂਗੀ ਜਰਾ।
ਬੋਲਾਂ ਹੁਣ।
ਕੀ ਗੱਲ ਕੀ ਤੈਨੂੰ? ਰੋਈ ਕਿਉਂ ਜਾਨੀ? ਲੈ, ਤੂੰ ਸਾਰਾ ਟੱਬਰ ਹੀ ਲੈ ਕੇ ਆ ਗਈ ਆ, ਨਾਲੇ ਤੂੰ ਸਰਪ੍ਰਾਈਜ਼ ਦੇਣਾ ਵਾ। ਕਾਹਦਾ ਤੇਰਾ ਸਰਪ੍ਰਾਈਜ਼ ਆ?
ਮੇਰਾ ਸਰਪ੍ਰਾਈਜ਼ ਨਹੀਂ ਆ। ਤੈਨੂੰ ਪਤਾ ਕਿੱਟੀ, ਸਰਪ੍ਰਾਈਜ਼ ਮੈਨੂੰ ਮਿਲਿਆ।
ਇਹ ਕੀ ਕਹਿਣ ਡਈ ਆ?
ਤੈਨੂੰ ਪਤਾ ਨਾ ਤੇਰੇ ਭਾਜੀ ਨਾਲ ਮੇਰਾ ਕਿੰਨਾ ਪਿਆਰ ਹੈ।
ਲੈ, ਇਹ ਚ ਕੋਈ ਸ਼ੱਕ ਆ?
ਪਰ ਉਹ ਪਤਾ ਕੀ ਕਹਿੰਦਾ ਹੈ? ਉਹਦੇ ਨਾਲ ਨਹੀਂ, ਬਾਹਰ ਕਿਸੇ ਦੇ ਨਾਲ ਹੈਗਾ ਵਾ।
ਹਾਏ ਮੈਂ ਮਰ ਜਾ।
ਨਨਾਣ ਨੂੰ ਕੀ ਸਮਝਦੀ ਮੈਂ ਆਪਣੀ ਸਹੇਲੀ, ਛੋਟੀ ਭੈਣ, ਕਿਉਂਕਿ ਮੈਂ ਆਪ ਤਾਂ ਕੱਲੀ ਕੱਲੀ ਹਾਂ। ਉਹਨੇ ਪਤਾ ਕੀ ਕੀਤਾ ਮੇਰੇ ਨਾਲ? ਗਲਤ ਇਲਜ਼ਾਮ ਲਾਤਾ ਕਿ ਚੋਰੀ ਚੋਰੀ ਕਿਸੇ ਨਾਲ ਗੱਲਾਂ ਕਰਦੀ ਹੈ। ਤੇ ਮਾਂ ਨੂੰ ਸਾਰਾ ਚਾਨਣ ਹੈ ਕਿ ਸਾਰਾ ਦਿਨ ਘਰ 'ਚ ਕੰਮ ਕਰਦੀ ਆ, ਜੇ ਫੋਨ ਤੇ ਗੱਲਾਂ ਕਰਾਂ ਤੇ ਸਭ ਪਤਾ ਹੁੰਦਾ, ਕੋਈ ਕੰਮ ਦੀ ਕੋਈ ਗੱਲ ਹੀ ਕਿਸੇ ਚੀਜ਼ ਦੀ ਕਰਦੀ, ਸਾਰੀ ਜ਼ਿੰਮੇਵਾਰੀ ਤੇ ਮੇਰੇ ਤੇ ਹੁੰਦੀ ਹੈ। ਮਾਂ ਨੇ ਤਾਂ ਹੱਥ ਹੀ ਪਰੇ ਕਰਤੇ ਇੰਜ, ਮੈਂ ਨਹੀਂ ਕੁਝ ਜਾਂਦੀ। ਕਹਿੰਦੀ ਮੈਂ ਤੇ ਵੇਖਿਆ ਤੇਰੇ ਕੰਨ ਤੇ ਫੋਨ, ਮਤਲਬ ਕੰਨ ਤੇ ਜਨਾਨੀ ਨੇ ਫੋਨ ਲਾਇਆ ਤੇ ਉਹ ਕਿਸੇ ਵਾਸਤੇ ਹੀ ਲਾਇਆ, ਕਿਸੇ ਗਲਤ ਰਿਲੇਸ਼ਨ ਚ ਲਾਇਆ।
ਅੰਜੂ, ਮੈਂ ਹੈਰਾਨ ਐ, ਤੇਰੇ ਤੇ ਸ਼ੱਕ ਕਰਨ ਡੇ। ਉਹ ਤੁਹਾਡੀ ਮੱਤ ਤੇ ਪਰਦਾ ਤੇ ਨਹੀਂ ਪੈ ਗਿਆ ਕਿਤੇ? ਉਹ ਕਿੱਤੇ ਡੇ ਜੇ ਸ਼ੱਕ ਕਰਨ?
ਜੇ ਜਨਾਨੀ ਕਿਸੇ ਬੰਦੇ ਨਾਲ ਗੱਲ ਕਰਨ ਲੱਗ ਪਈ ਆ ਤੇ ਇਹਦਾ ਮਤਲਬ ਉਹਦੀ ਬੰਦੇ ਨਾਲ ਗੱਲਬਾਤ ਆ। ਉਹ ਇਹਦੇ ਜਨਮ ਦਿਨ ਦੀਆਂ ਤਿਆਰੀਆਂ ਕਰਦੀ ਫਿਰਦੀ, ਚੋਰੀ ਤੁਹਾਡੇ ਤੋਂ ਸੂਟ ਲਿਆ ਗਿਆ। ਆਹ ਵੇਖੋ, ਮੈਂ ਕਹਿੰਨੀ ਵਿਆਹ ਵਾਲੀਆਂ ਕੁੜੀਆਂ ਦੇ ਨਹੀਂ ਏਡੇ ਏਡੇ ਭਾਰੇ ਸੂਟ ਹੁੰਦੇ, ਜਿੱਡਾ ਭਾਰਾ ਉਹਦੇ ਜੋਗਾ ਸੂਟ ਸਵਾਉਣ ਡਈ ਆ। ਚੋਰੀ ਨਾਪ ਕੱਢ ਕੇ ਲਿਆਈ, ਮੈਂ ਸਰਪ੍ਰਾਈਜ਼ ਦੇਣਾ। ਉਹ ਤਾਂ ਮੇਰਾ ਜਿਹੜਾ ਟੇਲਰ ਇੱਥੇ ਲੱਗਾ ਮੇਰੇ ਨਾਲ, ਉਹਨੂੰ ਸਾਰੀ ਜਾਣਕਾਰੀ। ਅੱਜ ਕੱਲ ਜਿਹੜੇ ਸਰਪ੍ਰਾਈਜ਼ ਚੱਲਦੇ ਆ, ਟੈਡੀ ਬੇਅਰ ਆਉਂਦੇ ਆ, ਉਹ ਮਿੱਕੀ ਮਾਊਸ ਜਿਹੇ ਬਣੇ ਨੱਚਦੇ ਆ। ਉਹ ਚੱਲ ਬੱਚਾ ਵਾ, ਬੱਚੇ ਕਰਕੇ ਇਹੋ ਜਿਹੀਆਂ ਚੀਜ਼ਾਂ ਕਰਨ ਡਈ ਆ। ਤੇ ਤੁਸੀਂ
ਮੇਰੀ ਗਲਤੀ ਪਤਾ ਕੀ ਹੈ? ਮੈਂ ਆਪਣੇ ਬੰਦੇ ਨੂੰ ਨਹੀਂ ਬਸ ਦੱਸਿਆ, ਉਹਦੇ ਕੋਲ ਵੈਸੇ ਨਹੀਂ ਟਾਈਮ। ਮੈਨੂੰ ਪਤਾ ਇਹਨਾਂ ਨੇ ਮਨਾ ਕਰ ਦੇਣਾ ਸੀ, ਅੰਜੂ ਰਹਿਣ ਦੇ, ਘਰ ਕੇਕ ਕੱਟ ਲੈ। ਮੈਂ ਨਹੀਂ, ਮੇਰੀ ਰੀਝ ਹੈ ਕਿ ਵਿਆਹ ਤੋਂ ਜਾਂਦੀ ਜਾਂਦੀ ਨਾ ਇੱਕ ਮਹੀਨਾ ਪਹਿਲਾਂ ਇਹਦੇ ਲਈ ਕੁਛ ਇਹੋ ਜਿਹੀਆਂ ਯਾਦਾਂ ਬਣਾ ਦੇਵਾਂ ਕਿ ਸਹੁਰੇ ਘਰ ਜਾ ਕੇ ਨਾ ਉਹ ਪਲ ਨੂੰ ਯਾਦ ਕਰਕੇ ਕਮ ਸੇ ਕਮ ਸਾਡੇ ਨਾਲ ਜੁੜੀ ਤੇ ਰਹੇਗੀ।
ਸ਼ਰਮ ਕਰੋ ਓਏ, ਸ਼ਰਮ ਕਰੋ। ਉਹ ਕਰਮਾਂ ਨਾਲ ਮਿਲਦੀਆਂ ਇਹੋ ਜਿਹੀਆਂ ਨੋਵਾਂ ਜਿਹੜੀਆਂ ਸਹੁਰਿਆਂ ਦਾ ਸੋਚਦੀਆਂ ਵਾ। ਚੁੱਪ ਕਰ ਭੈਣੇ ਤੂੰ, ਮੈਂ ਕਹਿੰਨੀ ਆ, ਮੈਂ ਤੈਨੂੰ ਸਮਝਾਉਣੀ ਹਾਂ, ਨਾ ਕਰਿਆ ਕਰ, ਸਹੁਰੇ ਨੀ ਕਦਰ ਪਾਉਂਦੇ ਹੁੰਦੇ। ਆਪਣੇ ਲਈ ਜੀ ਲਾ, ਆ ਚਾਰ ਪੈਸੇ ਆਪਣੇ ਤੇ ਲਾ ਲਾ।
ਭਾਬੀ।
ਮੈਂ ਕਿਹੜਾ ਕਮਾ ਕੇ ਲਾਣੇ ਸੀ? ਉਹਨਾਂ ਦੇ ਪੁੱਤ ਦੀ ਕਮਾਈ ਸੀ, ਉਹਦੇ ਭਰਾ ਦੀ ਸੀ। ਇਹਨਾਂ ਤੇ ਵਰਤਦੇ ਤੇ ਮੈਂ ਕੁਝ ਗਲਤ ਨਹੀਂ ਕੀਤਾ। ਤੁਹਾਨੂੰ ਇਹੀ ਹੈ ਨਾ ਮੈਂ ਤੁਹਾਡੇ ਘਰ ਨਾ ਹੁਣ ਵੜਾਂ?
ਨਹੀਂ ਨਹੀਂ ਭਾਬੀ।
ਨਹੀਂ ਵੜਦੀ।
ਨਹੀਂ ਪੁੱਤ।
ਸਾਨੂੰ ਮਾਫ ਕਰ ਦਿਓ ਭਾਬੀ।
ਨਹੀਂ ਪੁੱਤ, ਸਾਨੂੰ ਮਾਫ ਕਰ ਦੇ ਤੂੰ ਪੁੱਤ।
ਸਾਡੇ ਕੋਲ ਗਲਤੀ ਹੋ ਗਈ।
ਗਲਤ ਫਹਿਮੀ ਹੋ ਗਈ ਪੁੱਤ।
ਮੈਂ ਪਹਿਚਾਨਣ 'ਚ ਗਲਤੀ ਕਰਤੀ ਭਾਬੀ।
ਵੇਖੋ ਆਂਟੀ, ਮੇਰੇ ਕੋਲ ਨਾ ਤਰ੍ਹਾਂ ਤਰ੍ਹਾਂ ਦੀਆਂ ਨੋਵਾਂ ਆਉਂਦੀਆਂ ਵਾ। ਘਰ ਘਰ 'ਚ ਹਰ ਇੱਕ ਘਰ ਦੀ ਨਵੀਂ ਤੋਂ ਨਵੀਂ ਕਹਾਣੀ ਆ। ਅਗਲੀਆਂ ਚੋਰੀ ਸੂਟ ਲਿਆਉਂਦੀਆਂ, ਵਿਖਾਉਂਦੀਆਂ ਤੱਕ ਨਹੀਂ ਆ। ਜਿੱਦਣ ਫੰਕਸ਼ਨ ਹੁੰਦਾ ਪਾ ਕੇ ਨਿਕਲ ਜਾਂਦੀਆਂ। ਕਹਿੰਦੀਆਂ ਆਹ ਸੂਟ ਆ ਸਾਡੇ ਘਰ ਸੱਸ ਨੂੰ ਨਾ ਪਤਾ ਲੱਗ ਜੇ ਤੇ ਨਨਾਣ ਨੂੰ ਨਾ ਲੱਗ ਜੇ ਤੇ ਦਰਾਣੀ ਨੂੰ ਨਾ ਲੱਗ ਜੇ। ਤੇ ਉਹ ਤੁਹਾਡਾ ਇੰਨਾ ਸੋਚਦੀ, ਇੱਕ ਸੂਟ ਆਪਣਾ ਲਿਆਉਂਦੀ, ਚਾਰ ਤੁਹਾਡੇ ਨਾਲ ਲਿਆਉਂਦੀ ਆ ਕਿ ਮੇਰਾ ਬਾਅਦ ਚੋਂ ਸੀਵੀਂ, ਪਹਿਲੋਂ ਘਰਦਿਆਂ ਦੇ ਸੀ ਦੇ। ਤੇ ਤੁਸੀਂ ਸ਼ੱਕ ਕਰਕੇ ਤੇ ਗਿਲਤੀ ਗਾਲਤੀ।
4 ਸਾਲਾਂ ਚ ਮੈਨੂੰ ਇੰਨਾ ਹੀ ਪੜਿਆ ਜੇ।
ਸਾਨੂੰ ਗਲਤ ਫਹਿਮੀ ਹੋ ਗਈ।
ਅੱਛਾ, ਇੱਕ ਗੱਲ ਜਵਾਬ ਦਿਓ, ਮੇਰੇ ਤੇ ਤਾਂ ਤੁਸੀਂ ਸ਼ੱਕ ਕਰ ਲਿਆ, ਜੇ ਇਹ ਸ਼ੱਕ ਯਕੀਨ ਚ ਹੁੰਦਾ, ਅੱਜ ਮੈਂ ਮਾਫੀ ਮੰਗਦੀ ਤੇ ਮੈਨੂੰ ਤੁਸੀਂ ਮਾਫ ਕਰਨਾ ਸੀ? ਮੈਨੂੰ ਬਸ ਇੰਨਾ ਜਵਾਬ ਦੇ ਦਿਓ। ਤੁਸੀਂ ਗਲਤੀ ਕਰਕੇ ਮਾਫੀ ਮੰਗਣ ਡਏ ਹੋ, ਜੇ ਵਾਕਈ ਮੈਂ ਗਲਤੀ ਕਰਕੇ ਮਾਫੀ ਮੰਗਦੀ ਕਿ ਨਹੀਂ ਮੈਂ ਆਪਣਾ ਘਰ ਵਸਾਣਾ, ਮੈਨੂੰ ਮਾਫ ਕਰ ਦਿਓ, ਮੈਨੂੰ ਮਾਫੀ ਦੋਗੇ?
ਦੱਸੋ ਵੀਰ ਜੀ।
ਕਦੀ ਨਹੀਂ ਦੋਗੇ, ਕਿਉਂਕਿ ਔਰਤ ਨੂੰ ਮਾਫ ਨਹੀਂ ਕੀਤਾ ਜਾਂਦਾ, ਔਰਤ ਨੂੰ ਧੱਕਾ ਹੀ ਦਿੱਤਾ ਜਾਂਦਾ ਹੈ। ਗਲਤੀ ਹੁੰਦੀ ਹੈ ਨਾ ਇਨਸਾਨਾਂ ਕੋਲੋਂ, ਫਿਰ ਔਰਤ ਨੂੰ ਮਾਫ ਕਿਉਂ ਨਹੀਂ ਕੀਤਾ ਜਾਂਦਾ? ਮੈਂ ਕਿਉਂ ਕਰਾਂ ਤੁਹਾਨੂੰ ਮਾਫ? ਮੇਰੀ ਤਾਂ ਅੰਦਰੋਂ ਤੱਕ ਤੁਸੀਂ ਆਤਮਾ ਤੱਕ ਤੋੜਤੀ ਤੁਸੀਂ।
ਨਹੀਂ ਪੁੱਤ, ਨਹੀਂ, ਤੂੰ ਸਾਨੂੰ ਮਾਫ ਕਰ ਦੇ ਪੁੱਤ, ਗਲਤੀ ਹੋ ਗਈ। ਅੱਗੇ ਤੋਂ ਪੁੱਤ ਇਹੋ ਜਿਹੀ ਗਲਤੀ
ਦੱਸੋ ਵੀਰ ਜੀ। ਘਰ ਦੇ ਤੇ ਚਲੋ ਇੱਕ ਪਾਸੇ ਰਹੇ, ਇੱਥੇ ਨਾ ਤੁਹਾਡਾ ਸਾਥ ਬਹੁਤ ਜ਼ਰੂਰੀ ਹੈ।
ਜੀ, ਮੈਂ ਤੇ ਇਹਨਾਂ ਦੀ ਗੱਲਾਂ 'ਚ ਆ ਗਿਆ ਹਾਂ।
ਕੰਨਾਂ ਦੇ ਕੱਚੇ ਕਿਉਂ ਬਣੇ? ਇਹਨੂੰ ਕਹਿੰਦੇ ਕੰਨ ਦਾ ਕੱਚਾ। ਕਿਸੇ ਨੇ ਕੁਝ ਵੀ ਕਿਹਾ, ਥੋੜੇ ਦਿਨ ਮੇਰੇ ਅੱਗੇ ਪਿੱਛੇ ਆ ਜਾ ਕੇ ਵੇਖ ਲੈਂਦੇ, ਪੁੱਛ ਗਿੱਛ ਕਰ ਲੈਂਦੇ, ਜਾਂਚ ਪੜਤਾਲ ਕਰ ਲੈਂਦੇ, ਆਪਣੀ ਅੱਖੀਂ ਵੇਖ ਕੇ, ਕੰਨੀਂ ਸੁਣ ਕੇ ਮੇਰੇ ਤੇ ਮਾਰਦੇ ਚਪੇੜ। ਕਿਸੇ ਨੇ ਕਿਹਾ ਤੇ ਤੁਸੀਂ ਮਾਰਤੀ।
ਚੱਲ ਅੰਜੂ, ਕੋਈ ਗੱਲ ਨਹੀਂ ਪੁੱਤ, ਉਹਦੇ ਵੰਡੇ ਦੀ ਮਾਫੀ ਵੀ ਸਾਨੂੰ ਦੇ ਦੇ।
ਨਾ ਨਾ ਮੰਮੀ।
ਨਹੀਂ ਪੁੱਤ, ਚੱਲ ਮੇਰਾ ਪੁੱਤ ਹੈ ਨਾ ਉਹ, ਉਹਦੇ ਵੰਡੇ ਦੀ ਮਾਫੀ ਵੀ ਦੇ ਦੇ ਪੁੱਤ।
ਤੁਸੀਂ ਮਾਫੀ ਨਾ ਮੰਗੋ।
ਚੱਲ ਅੰਜੂ।
ਜੋ ਵੀ ਹੋਇਆ ਨਾ, ਹੁਣ ਤੂੰ ਇਹਨੂੰ ਇੱਥੇ ਹੀ ਛੱਡ ਦੇ, ਠੀਕ ਹੈ? ਰਾਜੀ ਖੁਸ਼ੀ ਆਪਣੇ ਘਰ ਰਹਿ। ਤੇ ਗਾਂਹ ਤੋਂ ਇੱਕ ਚੀਜ਼ ਯਾਦ ਰੱਖਿਓ, ਨੌ ਧੀ ਬਾਹਰ ਜਾਂਦੀ ਹੈ ਨਾ, ਤੇ ਬਾਹਰ ਕੁਛ ਲੱਭਣ ਨਹੀਂ ਜਾਂਦੀ, ਸ਼ਾਇਦ ਤੁਹਾਡੇ ਘਰ ਦੇ ਭਲੇ ਵਾਸਤੇ ਹੀ ਜਾਂਦੀ ਹੈ। ਕਦੀ ਨੌ ਧੀ ਤੇ ਸ਼ੱਕ ਨਾ ਕਰੋ।
ਠੀਕ ਆ ਪੁੱਤ, ਤੇਰੀ ਜੋ ਵੀ ਗੱਲ ਆ, ਸਿਆਣੀ ਗੱਲ ਆ ਪੁੱਤ ਤੇਰੀ।
ਚਲੋ, ਸੂਟ ਸੀ ਕੇ ਮੈਂ ਭੇਜ ਦਾਂਗੀ, ਠੀਕ ਹੈ? ਚੱਲ ਠੀਕ।
ਸਿਮਰਤ ਨੂੰ ਵੀ ਮਾਫ ਕਰ ਦੇ ਹੁਣ ਪੁੱਤ, ਚੱਲ ਤੇਰੀ ਛੋਟੀ ਭੈਣ ਆ।
ਕੋਈ ਗੱਲ ਨਹੀਂ, ਇਹ ਤੇ ਮੇਰੀ ਭੈਣ ਹੈਗੀ। ਪਰ ਸਿਆਣੀ ਬਣ, ਕੱਲ ਨੂੰ ਤੂੰ ਸਹੁਰੇ ਘਰ ਜਾਣਾ ਹੈ। ਜੇ ਅੱਜ ਇੱਥੇ ਸ਼ੱਕ ਕਰਦੀ ਆ ਤੇ ਕੱਲ ਨੂੰ ਜਾ ਕੇ ਉੱਥੇ ਵੀ ਕਰੇਗੀ।
ਕੀ ਪਤਾ ਇਹ ਕੀਤੀਆਂ ਹੋਈਆਂ ਤੇਰੇ ਅੱਗੇ ਆ ਜਾਣ, ਫਿਰ ਕੀ ਕਰੇਂਗੀ?
ਕਦੀ ਨਾ ਸਿਆਣੀ ਬਣ ਕੇ ਚੱਲ, ਅੱਖਾਂ ਖੋਲ ਕੇ, ਕੰਨ ਖੋਲ ਕੇ। ਚੰਗਾ, ਚਲੋ ਚਲੀਏ। ਜਾਓ, ਮੈਨੂੰ ਸਰਪ੍ਰਾਈਜ਼ ਤਿਆਰ ਕਰਨ ਦਿਓ।